ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਅਭਿਆਸ 9.1 ਦੇ 7 ਨੰਬਰ ਸਵਾਲ ਦੇ ਉੱਤੇ ਆ ਗਏ। ਧਿਆਨ ਦੇ ਨਾਲ ਦੇਖੋ ਬੇਟਾ, ਬਹੁਤ ਸੌਖੇ ਸਵਾਲ ਆ ਬੇਟਾ, ਜੇ ਇਹਦੀ ਪਿਕਚਰ ਸਾਡੇ ਦਿਮਾਗ ਦੇ ਵਿੱਚ ਕਲੀਅਰ ਹੋ ਜਾਵੇ। ਕਹਿੰਦਾ ਜਸ਼ਨ ਦੇ ਟਿਫਨ ਬਾਕਸ ਦੀ ਲੰਬਾਈ 15 ਸੈਂਟੀਮੀਟਰ, ਚੌੜਾਈ 10 ਸੈਂਟੀਮੀਟਰ ਤੇ ਉਚਾਈ 8 ਸੈਂਟੀਮੀਟਰ ਹੈ ਅਤੇ ਗੁਰਵਿੰਦਰ ਦੇ ਟਿਫਨ ਬਾਕਸ ਦੀ ਲੰਬਾਈ, ਚੌੜਾਈ ਤੇ ਉਚਾਈ ਇੰਨੀ ਇੰਨੀ ਦਿੱਤੀ ਹੋਈ ਹੈ। ਠੀਕ ਹੈ, ਇਹਨਾਂ ਦਾ ਆਇਤਨ ਪਤਾ ਕਰੋ ਤੇ ਕਿਸ ਦੇ ਟਿਫਨ ਬਾਕਸ ਦਾ ਆਇਤਨ ਜ਼ਿਆਦਾ ਹੈ। ਇੱਕ ਤਾਂ ਬੇਟਾ ਇਹਦੇ 'ਚ ਦੋ ਬੱਚੇ ਆ, ਇੱਕ ਹੈਗਾ ਜਸ਼ਨ, ਠੀਕ ਹੈ, ਇੱਕ ਕਿਹੜਾ ਹੈਗਾ ਆ ਗੁਰਵਿੰਦਰ। ਗੁਰਵਿੰਦਰ ਦੋਵਾਂ ਕੋਲੇ ਅਲੱਗ-ਅਲੱਗ ਟਿਫਨ ਬਾਕਸ ਆ, ਉਹਨਾਂ ਦੀ ਲੰਬਾਈ ਚੌੜਾਈ ਦਿੱਤੀ ਹੋਈ ਹੈ। ਪਹਿਲਾਂ ਆਪਾਂ ਜਸ਼ਨ ਦੇ ਟਿਫਨ ਦੀ ਬਣਾਉਂਦੇ ਆ। ਘਣਾਵ ਆਕਾਰ ਹੀ ਹੁੰਦਾ ਨਾ ਟਿਫਨ ਬਾਕਸ ਆ ਬੇਟਾ ਜਿਹੜਾ, ਠੀਕ ਹੈ। ਆਹ ਲਓ ਜੀ, ਆਹ ਜਸ਼ਨ ਦਾ ਟਿਫਨ ਬਾਕਸ ਆ, ਇਹਦੀ ਲੰਬਾਈ, ਚੌੜਾਈ ਤੇ ਉਚਾਈ ਦਿੱਤੀ ਹੋਈ ਹੈ 15, 10 ਤੇ 8। ਲੰਬਾਈ 15 ਸੈਂਟੀਮੀਟਰ, ਚੌੜਾਈ 10 ਸੈਂਟੀਮੀਟਰ ਤੇ ਉਚਾਈ 8 ਸੈਂਟੀਮੀਟਰ, ਸੈਂਟੀਮੀਟਰਾਂ ਦੇ ਵਿੱਚ ਹੈ। ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਗੁਰਵਿੰਦਰ ਦੇ ਟਿਫਨ ਦੀ ਦਿੱਤੀ ਹੋਈ ਆ। ਆਹ ਗੁਰਵਿੰਦਰ ਦਾ ਟਿਫਨ ਹੈ, ਇਹਦੀ ਲੰਬਾਈ, ਚੌੜਾਈ ਤੇ ਉਚਾਈ ਅਲੱਗ ਦਿੱਤੀ ਹੋਈ ਹੈ, ਉਹ ਵੀ ਆਪਾਂ ਲਿਖ ਲੈਂਦੇ ਆ। ਕੀ ਕੀ ਦਿੱਤੀ ਹੋਈ ਹੈ? ਕਹਿੰਦਾ 12, ਲੰਬਾਈ 12, ਚੌੜਾਈ 10 ਤੇ ਉਚਾਈ 10। ਲੰਬਾਈ 12 ਸੈਂਟੀਮੀਟਰ ਹੈ, ਚੌੜਾਈ 10 ਤੇ ਉਚਾਈ ਵੀ 10 ਹੈ। ਠੀਕ ਹੈ ਬੇਟਾ। ਹੁਣ ਕਹਿੰਦਾ ਇਹਨਾਂ ਦਾ ਆਇਤਨ ਪਤਾ ਕਰੋ ਤੇ ਕਿਸ ਦੇ ਟਿਫਨ ਬਾਕਸ ਦਾ ਆਇਤਨ ਜ਼ਿਆਦਾ ਹੈ। ਠੀਕ ਹੈ ਬੇਟਾ। ਤਾਂ ਸਾਨੂੰ ਪਤਾ ਘਣਾਵ ਦਾ ਆਇਤਨ ਕੀ ਹੁੰਦਾ ਬੇਟਾ? ਘਣਾਵ ਦਾ ਆਇਤਨ ਦਾ ਫਾਰਮੂਲਾ, ਘਣਾਵ ਦਾ ਆਇਤਨ ਬਰਾਬਰ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ ਹੁੰਦਾ। ਠੀਕ ਹੈ ਬੇਟਾ। ਤਾਂ ਆਪਾਂ ਜਸ਼ਨ ਦੇ ਟਿਫਨ ਬਾਕਸ ਦਾ ਆਇਤਨ ਕਿਵੇਂ ਨਿਕਲੂਗਾ? ਬਰਾਬਰ 8 ਗੁਣਾ 10 ਗੁਣਾ 15। ਠੀਕ ਹੈ। ਤਾਂ 8 ਦਾਇਆ 80, 15 0 0 ਤੇ 15 8 120, ਇਹ ਆ ਜਾਣਾ ਬੇਟਾ 1200 ਘਣ ਸੈਂਟੀਮੀਟਰ, ਘਣ ਸੈਂਟੀਮੀਟਰ। ਠੀਕ ਹੈ ਬੇਟਾ। ਹੁਣ ਆਪਾਂ ਗੁਰਵਿੰਦਰ ਦੇ ਟਿਫਨ ਦਾ ਵੀ ਕੱਢ ਲੈਂਦੇ ਆ। ਠੀਕ ਹੈ। ਤਾਂ ਇਹ ਤਾਂ ਜਸ਼ਨ ਦੇ ਟਿਫਨ ਦਾ ਨਾ, ਹੁਣ ਆਪਾਂ ਗੁਰਵਿੰਦਰ ਦੇ ਟਿਫਨ ਦਾ ਵੀ ਕੱਢ ਲੈਂਦੇ ਆ। ਆਇਤਨ ਦਾ ਫੇਰ ਬੇਟਾ ਉਹੀ ਫਾਰਮੂਲਾ, ਆਇਤਨ ਬਰਾਬਰ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ, ਠੀਕ ਹੈ। ਤਾਂ 10 12 ਬਰਾਬਰ 12 ਗੁਣਾ 10 ਗੁਣਾ 10, 12 ਦਾ 120 ਦਾ ਆ 1200, ਇਹ ਵੀ 1200 ਘਣ ਸੈਂਟੀਮੀਟਰ ਆ ਗਈ, ਠੀਕ ਹੈ ਬੇਟਾ। ਹੁਣ ਇਹ ਵੀ 1200 ਘਣ ਸੈਂਟੀਮੀਟਰ ਹੈ, ਇਹ ਵੀ 1200 ਘਣ ਸੈਂਟੀਮੀਟਰ ਹੈ, ਤੇ ਕਹਿੰਦਾ ਕਿਸ ਦੇ ਟਿਫਨ ਬਾਕਸ ਦਾ ਆਇਤਨ ਜ਼ਿਆਦਾ ਹੈ? ਤਾਂ ਕਿਸ ਦੇ ਟਿਫਨ ਬਾਕਸ ਦਾ ਆਇਤਨ ਜ਼ਿਆਦਾ ਪੁੱਤ? ਦੋਵਾਂ ਦਾ ਆਇਤਨ ਬਰਾਬਰ ਆ। ਆ ਵੀ 1200 ਘਣ ਸੈਂਟੀਮੀਟਰ ਹੈ ਤੇ ਆ ਵੀ 1200 ਘਣ ਸੈਂਟੀਮੀਟਰ ਹੈ। ਤਾਂ ਤੁਸੀਂ ਕੀ ਲਿਖੋਗੇ? ਦੋਵਾਂ ਦਾ ਆਇਤਨ 1200 ਘਣ ਸੈਂਟੀਮੀਟਰ ਭਾਵ ਬਰਾਬਰ ਹੈ। ਠੀਕ ਹੈ ਬੇਟਾ, ਗੱਲ ਸਮਝ ਲੱਗ ਗਈ? ਲੰਬਾਈ, ਚੌੜਾਈ ਤੇ ਉਚਾਈ ਆਪਾਂ ਉਹਦੇ ਡੱਬੇ ਦੀ ਗੁਣਾ ਕਰ ਲਈ, ਉਹਦੇ ਡੱਬੇ ਦੀ ਗੁਣਾ ਕਰ ਲਈ ਤੇ ਆਪਾਂ ਆਇਤਨ ਲੱਭ ਲਿਆ। ਸਾਨੂੰ ਪਤਾ ਲੱਗ ਗਿਆ ਆਇਤਨ ਹੈ ਜਿਹੜਾ ਇਹਦਾ ਬਰਾਬਰ ਆ ਗਿਆ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 7। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।